ਮੇਰੇ ਕੋਲ ਸ਼ਬਦ ਨਹੀਂ ਹੈਗੇ ਮੈਂ ਕੀ ਕਹਾਂ ਬਾਈ ਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਵੱਡਾ ਕਲਾਕਾਰ ਸੀਗਾ, ਬਹੁਤ ਵੱਡਾ ਘਾਟਾ ਪੈ ਗਿਆ ਸਾਡੀ ਇੰਡਸਟਰੀ ਨੂੰ, ਕਿਉਂਕਿ ਵੱਡੇ ਤਜਰਬੇ ਲੈ ਕੇ ਬੰਦਾ ਕਲਾਕਾਰ ਪੈਦਾ ਹੁੰਦਾ ਹਨਾ, ਤੇ ਉਹ ਸਾਡੇ ਵਿੱਚੋਂ ਚਲਾ ਜਾਵੇ ਤਾਂ ਬਹੁਤ ਸਾਨੂੰ ਫੀਲ ਹੋਇਆ।
ਕੀ ਕੀ ਚੀਜ਼ਾਂ ਯਾਦ ਆ ਰਹੀਆਂ ਨੇ? ਕੀ ਕੀ ਚੀਜ਼ਾਂ ਰਾਜਵੀਰ ਦੇ ਵਿੱਚ ਖਾਸ ਸੀਗੀਆਂ ਜੋ ਲੋਕਾਂ ਤੋਂ ਹਟ ਕੇ ਬਣਾਉਂਦੀਆਂ ਸੀ?
ਨਿਮਰਤਾ ਬਹੁਤ ਬੜੀ ਸੀ ਬਾਈ 'ਚ। ਸੋ ਕਦੇ ਵੀ ਬਾਈ ਨੇ ਦਿਲ ਲੱਗਵੀਂ ਗੱਲ ਨਹੀਂ ਕਦੇ ਵੀ ਕਰੀ ਸੀ, ਨਾ ਕਦੇ ਨੂੰ ਕਿਸੇ ਨੂੰ ਛੋਟਾ ਫੀਲ ਹੋਣ ਦਿੱਤਾ, ਤੇ ਬਾਈ ਨਾਲ ਕਦੇ ਵੀ ਮੈਂ ਬਾਡੀਗਾਰਡ ਨਹੀਂ ਰੱਖੇ।
ਆਖਰੀ ਮੁਲਾਕਾਤ ਕਦੋਂ ਹੋਈ ਸੀ?
15 ਕੁ ਦਿਨ ਪਹਿਲਾਂ ਹੀ ਅਸੀਂ ਕੈਨੇਡਾ ਪਹਿਲਾਂ ਮਿਲੇ ਆ, ਤੇ ਉਦੋਂ ਅਸੀਂ ਬੈਠੇ ਰਹੇ ਹਾਂ ਕਾਫੀ ਚਿਰ, ਸਟੇਜ ਦੀਆਂ ਕਾਫੀ ਗੱਲਾਂ ਹੋਈ ਗਈਆਂ। ਬਾਈ ਕਹਿੰਦਾ ਐਤਕੀ ਨਵਾਂ ਕੁਛ ਇਹ ਇੰਪਰੂਵ ਕਰ ਰਹੇ ਹਾਂ ਆਪਾਂ, ਇਹਦਾ ਨਵਾਂ ਇੰਪਰੂਵ ਕਰ ਰਹੇ ਹਾਂ, ਮੈਂ ਗੱਡੀ ਇਦਾਂ ਕਰਵਾ ਲਈ, ਮੈਂ ਬੜਾ ਬਾਈ ਨੂੰ ਐਡਵੈਂਚਰ ਦਾ ਹੀ ਬੜਾ ਸ਼ੌਂਕ ਸੀਗਾ।
3 ਦਿਨ ਪਹਿਲਾਂ ਤੱਕ ਰਿਕਾਰਡਿੰਗ ਹੋ ਰਹੀ ਸੀ, ਲੋਕਾਂ ਨੇ ਦੱਸਿਆ ਕਿ 3 ਦਿਨ ਪਹਿਲਾਂ ਇਕੱਠੇ ਬੈਠੇ ਚਾਵਾਂ ਪੀਤੀਆਂ, ਚਾਹ ਦੇ ਕਾਫੀ ਸ਼ੌਕੀਨ ਸੀਗੇ। ਕਾਫੀ ਚੀਜ਼ਾਂ ਉਹਨਾਂ ਦੀਆਂ ਯਾਦ ਕੀਤੀਆਂ ਜਾ ਰਹੀਆਂ ਨੇ, ਇੱਕ ਉਹਨਾਂ ਦੀ ਸਮਾਈਲ ਕਾਫੀ ਜਿਹੜੀ ਹਟ ਕੇ ਬਣਾਉਂਦੀ ਸੀਗੀ ਉਹਨਾਂ ਨੂੰ।
ਉਹੀ ਹੈ ਜੀ, ਕਿਉਂਕਿ ਬਹੁਤ ਸਾਡਾ ਵੀਰ ਸੋਹਣਾ ਸੁਨੱਖਾ ਹੱਟਾ ਕੱਟਾ ਸੀਗਾ, ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀਗਾ, ਕਦੇ ਸੋਚਿਆ ਨਹੀਂ ਸੀਗਾ ਕਿ ਸਾਡੇ ਵਿੱਚੋਂ ਇੰਨੀ ਜਲਦੀ ਚਲਾ ਜਾਊਗਾ।
ਪਰ ਲੱਗਦਾ ਨਹੀਂ ਕਿ ਚੰਗੇ ਇਨਸਾਨ ਜਲਦੀ ਚਲੇ ਜਾਂਦੇ ਨੇ ਦੁਨੀਆ ਤੋਂ?
ਪਤਾ ਨਹੀਂ, ਚੰਗੀ ਦੁਨੀਆ ਵੀ ਬਹੁਤ ਫਿਰਦੀ ਹੈ, ਪਤਾ ਨਹੀਂ ਪਰ ਰੱਬ ਨੂੰ ਕੀ ਮਨਜ਼ੂਰ ਸੀ। ਚਲੋ ਠੀਕ ਹੈ, ਓਕੇ।
ਬਿਲਕੁਲ, ਤੇ ਲਗਾਤਾਰ
ਮੇਰੇ ਕੋਲ ਸ਼ਬਦ ਨਹੀਂ ਹੈਗੇ ਮੈਂ ਕੀ ਕਹਾਂ ਬਾਈ ਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਵੱਡਾ ਕਲਾਕਾਰ ਸੀਗਾ, ਬਹੁਤ ਵੱਡਾ ਘਾਟਾ ਪੈ ਗਿਆ ਸਾਡੀ ਇੰਡਸਟਰੀ ਨੂੰ, ਕਿਉਂਕਿ ਵੱਡੇ ਤਜਰਬੇ ਲੈ ਕੇ ਬੰਦਾ ਕਲਾਕਾਰ ਪੈਦਾ ਹੁੰਦਾ ਹਨਾ, ਤੇ ਉਹ ਸਾਡੇ ਵਿੱਚੋਂ ਚਲਾ ਜਾਵੇ ਤਾਂ ਬਹੁਤ ਸਾਨੂੰ ਫੀਲ ਹੋਇਆ।
ਕੀ ਕੀ ਚੀਜ਼ਾਂ ਯਾਦ ਆ ਰਹੀਆਂ ਨੇ? ਕੀ ਕੀ ਚੀਜ਼ਾਂ ਰਾਜਵੀਰ ਦੇ ਵਿੱਚ ਖਾਸ ਸੀਗੀਆਂ ਜੋ ਲੋਕਾਂ ਤੋਂ ਹਟ ਕੇ ਬਣਾਉਂਦੀਆਂ ਸੀ?
ਨਿਮਰਤਾ ਬਹੁਤ ਬੜੀ ਸੀ ਬਾਈ 'ਚ। ਸੋ ਕਦੇ ਵੀ ਬਾਈ ਨੇ ਦਿਲ ਲੱਗਵੀਂ ਗੱਲ ਨਹੀਂ ਕਦੇ ਵੀ ਕਰੀ ਸੀ, ਨਾ ਕਦੇ ਨੂੰ ਕਿਸੇ ਨੂੰ ਛੋਟਾ ਫੀਲ ਹੋਣ ਦਿੱਤਾ, ਤੇ ਬਾਈ ਨਾਲ ਕਦੇ ਵੀ ਮੈਂ ਬਾਡੀਗਾਰਡ ਨਹੀਂ ਰੱਖੇ।
ਆਖਰੀ ਮੁਲਾਕਾਤ ਕਦੋਂ ਹੋਈ ਸੀ?
15 ਕੁ ਦਿਨ ਪਹਿਲਾਂ ਹੀ ਅਸੀਂ ਕੈਨੇਡਾ ਪਹਿਲਾਂ ਮਿਲੇ ਆ, ਤੇ ਉਦੋਂ ਅਸੀਂ ਬੈਠੇ ਰਹੇ ਹਾਂ ਕਾਫੀ ਚਿਰ, ਸਟੇਜ ਦੀਆਂ ਕਾਫੀ ਗੱਲਾਂ ਹੋਈ ਗਈਆਂ। ਬਾਈ ਕਹਿੰਦਾ ਐਤਕੀ ਨਵਾਂ ਕੁਛ ਇਹ ਇੰਪਰੂਵ ਕਰ ਰਹੇ ਹਾਂ ਆਪਾਂ, ਇਹਦਾ ਨਵਾਂ ਇੰਪਰੂਵ ਕਰ ਰਹੇ ਹਾਂ, ਮੈਂ ਗੱਡੀ ਇਦਾਂ ਕਰਵਾ ਲਈ, ਮੈਂ ਬੜਾ ਬਾਈ ਨੂੰ ਐਡਵੈਂਚਰ ਦਾ ਹੀ ਬੜਾ ਸ਼ੌਂਕ ਸੀਗਾ।
3 ਦਿਨ ਪਹਿਲਾਂ ਤੱਕ ਰਿਕਾਰਡਿੰਗ ਹੋ ਰਹੀ ਸੀ, ਲੋਕਾਂ ਨੇ ਦੱਸਿਆ ਕਿ 3 ਦਿਨ ਪਹਿਲਾਂ ਇਕੱਠੇ ਬੈਠੇ ਚਾਵਾਂ ਪੀਤੀਆਂ, ਚਾਹ ਦੇ ਕਾਫੀ ਸ਼ੌਕੀਨ ਸੀਗੇ। ਕਾਫੀ ਚੀਜ਼ਾਂ ਉਹਨਾਂ ਦੀਆਂ ਯਾਦ ਕੀਤੀਆਂ ਜਾ ਰਹੀਆਂ ਨੇ, ਇੱਕ ਉਹਨਾਂ ਦੀ ਸਮਾਈਲ ਕਾਫੀ ਜਿਹੜੀ ਹਟ ਕੇ ਬਣਾਉਂਦੀ ਸੀਗੀ ਉਹਨਾਂ ਨੂੰ।
ਉਹੀ ਹੈ ਜੀ, ਕਿਉਂਕਿ ਬਹੁਤ ਸਾਡਾ ਵੀਰ ਸੋਹਣਾ ਸੁਨੱਖਾ ਹੱਟਾ ਕੱਟਾ ਸੀਗਾ, ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀਗਾ, ਕਦੇ ਸੋਚਿਆ ਨਹੀਂ ਸੀਗਾ ਕਿ ਸਾਡੇ ਵਿੱਚੋਂ ਇੰਨੀ ਜਲਦੀ ਚਲਾ ਜਾਊਗਾ।
ਪਰ ਲੱਗਦਾ ਨਹੀਂ ਕਿ ਚੰਗੇ ਇਨਸਾਨ ਜਲਦੀ ਚਲੇ ਜਾਂਦੇ ਨੇ ਦੁਨੀਆ ਤੋਂ?
ਪਤਾ ਨਹੀਂ, ਚੰਗੀ ਦੁਨੀਆ ਵੀ ਬਹੁਤ ਫਿਰਦੀ ਹੈ, ਪਤਾ ਨਹੀਂ ਪਰ ਰੱਬ ਨੂੰ ਕੀ ਮਨਜ਼ੂਰ ਸੀ। ਚਲੋ ਠੀਕ ਹੈ, ਓਕੇ।
ਬਿਲਕੁਲ, ਤੇ ਲਗਾਤਾਰ
ਮੇਰੇ ਕੋਲ ਸ਼ਬਦ ਨਹੀਂ ਹੈਗੇ ਮੈਂ ਕੀ ਕਹਾਂ ਬਾਈ ਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਵੱਡਾ ਕਲਾਕਾਰ ਸੀਗਾ, ਬਹੁਤ ਵੱਡਾ ਘਾਟਾ ਪੈ ਗਿਆ ਸਾਡੀ ਇੰਡਸਟਰੀ ਨੂੰ, ਕਿਉਂਕਿ ਵੱਡੇ ਤਜਰਬੇ ਲੈ ਕੇ ਬੰਦਾ ਕਲਾਕਾਰ ਪੈਦਾ ਹੁੰਦਾ ਹਨਾ, ਤੇ ਉਹ ਸਾਡੇ ਵਿੱਚੋਂ ਚਲਾ ਜਾਵੇ ਤਾਂ ਬਹੁਤ ਸਾਨੂੰ ਫੀਲ ਹੋਇਆ।
ਕੀ ਕੀ ਚੀਜ਼ਾਂ ਯਾਦ ਆ ਰਹੀਆਂ ਨੇ, ਕੀ ਕੀ ਚੀਜ਼ਾਂ ਰਾਜਵੀਰ ਦੇ ਵਿੱਚ ਖਾਸ ਸੀਗੀਆਂ ਜੋ ਲੋਕਾਂ ਤੋਂ ਹਟ ਕੇ ਬਣਾਉਂਦੀਆਂ ਸੀ ਉਹਨਾਂ ਨੂੰ?
ਨਿਮਰਤਾ ਬਹੁਤ ਬੜੀ ਸੀ ਬਾਈ 'ਚ। ਸੋ ਕਦੇ ਵੀ ਬਾਈ ਨੇ ਦਿਲ ਲੱਗਮੀ ਗੱਲ ਨਹੀਂ ਕਦੇ ਵੀ ਕਰੀ ਸੀ, ਨਾ ਕਦੇ ਨੂੰ ਕਿਸੇ ਨੂੰ ਛੋਟਾ ਫੀਲ ਹੋਣ ਦਿੱਤਾ। ਤੇ ਬਾਈ ਨਾਲ ਕਦੇ ਵੀ ਮੈਂ ਬਾਡੀਗਾਰਡ ਨਹੀਂ ਰੱਖੇ।
ਆਖਰੀ ਮੁਲਾਕਾਤ ਕਦੋਂ ਹੋਈ ਸੀ?
15 ਕੁ ਦਿਨ ਪਹਿਲਾਂ ਹੀ ਅਸੀਂ ਕੈਨੇਡਾ ਪਹਿਲਾਂ ਮਿਲੇ ਆ, ਤੇ ਉਦੋਂ ਅਸੀਂ ਬੈਠੇ ਰਹੇ ਹਾਂ ਕਾਫੀ ਚਿਰ, ਸਟੇਜ ਦੀਆਂ ਕਾਫੀ ਗੱਲਾਂ ਹੋਈ ਗਈਆਂ। ਬਾਈ ਕਹਿੰਦਾ ਐਤਕੀ ਨਵਾਂ ਕੁਛ ਇਹ ਇੰਪਰੂਵ ਕਰ ਰਹੇ ਹਾਂ ਆਪਾਂ, ਇਹਦਾ ਨਵਾਂ ਇੰਪਰੂਵ ਕਰ ਰਹੇ ਹਾਂ, ਮੈਂ ਗੱਡੀ ਇਦਾਂ ਕਰਵਾ ਲਈ। ਮੈਂ ਬੜਾ ਬਾਈ ਨੂੰ ਐਡਵੈਂਚਰ ਦਾ ਹੀ ਬੜਾ ਸ਼ੌਂਕ ਸੀਗਾ।
3 ਦਿਨ ਪਹਿਲਾਂ ਤੱਕ ਰਿਕਾਰਡਿੰਗ ਹੋ ਰਹੀ ਸੀਗੀ, ਲੋਕਾਂ ਨੇ ਦੱਸਿਆ ਕਿ 3 ਦਿਨ ਪਹਿਲਾਂ ਇਕੱਠੇ ਬੈਠੇ, ਚਾਵਾਂ ਪੀਤੀਆਂ, ਚਾਹ ਦੇ ਕਾਫੀ ਸ਼ੌਕੀਨ ਸੀਗੇ। ਕਾਫੀ ਚੀਜ਼ਾਂ ਉਹਨਾਂ ਦੀਆਂ ਯਾਦ ਕੀਤੀਆਂ ਜਾ ਰਹੀਆਂ ਨੇ, ਇੱਕ ਉਹਨਾਂ ਦੀ ਸਮਾਈਲ ਕਾਫੀ ਜਿਹੜੀ ਹਟ ਕੇ ਉਹਨਾਂ ਦੀ ਸੀਗੀ ਉਹਨਾਂ ਦੀ।
ਉਹੀ ਹੈ ਜੀ, ਕਿਉਂਕਿ ਬਹੁਤ ਸਾਡਾ ਵੀਰ ਸੋਹਣਾ ਸੁਨੱਖਾ ਹੱਟਾ ਕੱਟਾ ਸੀਗਾ। ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀਗਾ, ਕਦੇ ਸੋਚਿਆ ਨਹੀਂ ਸੀਗਾ ਕਿ ਸਾਡੇ ਵਿੱਚੋਂ ਇੰਨੀ ਜਲਦੀ ਚਲਾ ਜਾਊਗਾ।
ਪਰ ਲੱਗਦਾ ਨਹੀਂ ਕਿ ਚੰਗੇ ਇਨਸਾਨ ਜਲਦੀ ਚਲੇ ਜਾਂਦੇ ਨੇ ਦੁਨੀਆ ਤੋਂ?
ਪਤਾ ਨਹੀਂ, ਚੰਗੀ ਦੁਨੀਆ ਵੀ ਬਹੁਤ ਫਿਰਦੀ ਹੈ, ਪਤਾ ਨਹੀਂ, ਪਰ ਰੱਬ ਨੂੰ ਕੀ ਮਨਜ਼ੂਰ ਸੀ। ਚਲੋ ਠੀਕ ਹੈ, ਓਕੇ, thank you.
ਠੀਕ ਹੈ, ਬਿਲਕੁਲ। ਤੇ ਲਗਾਤਾਰ।